ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਚੈਨਲ ਲੋਕ ਆਵਾਜ਼ ਟੀਵੀ ਦੇ ਨਾਲ। ਤੇ ਅੱਜ ਆਪਾਂ ਪਹੁੰਚੇ ਜੈਤੋ, ਜਿੱਥੇ ਕਿ ਅ, ਅ, ਮਾਲਵਾ ਕਿਸਾਨ ਯੂਨੀਅਨ ਦੇ ਪ੍ਰਧਾਨ ਨਛੱਤਰ ਸਿੰਘ ਢਿੱਲੋਂ ਨੂੰ ਘਰੇ ਨਜ਼ਰਬੰਦ ਕੀਤਾ ਗਿਆ ਗਾ, ਕਿਉਂਕਿ ਅੱਜ ਕਾਲੇ ਪਾਣੀਆਂ ਦੇ ਮੁੱਦੇ ਉੱਤੇ ਕਾਲ ਸੀਗੀ, ਉੱਥੇ ਬੰਨ ਲਾਉਣਾ ਸੀਗਾ ਤੇ ਸਾਰੇ ਯੂਨੀਅਨਾਂ ਨੂੰ ਤੇ ਸਾਰੇ ਜਿਹੜੇ ਪੰਜਾਬ ਦੇ ਹਿਤੈਸ਼ੀ ਲੋਕ ਆ, ਜਿਹੜੇ ਪੰਜਾਬ ਬਾਰੇ ਸੋਚਦੇ ਆ, ਉਹਨਾਂ ਨੇ ਪਹੁੰਚਣਾ ਸੀਗਾ ਕਾਲੇ ਪਾਣੀਆਂ ਦੇ ਮੁੱਦੇ ਵਾਲੇ ਤੇ ਉੱਥੇ ਬੰਨ ਮਾਰਨਾ ਸੀਗਾ। ਤੇ ਪਰ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਤੜਕੇ ਤੋਂ ਹੀ ਘਰਾਂ ਦੇ ਵਿੱਚ ਜਿਹੜੇ ਪ੍ਰਧਾਨ ਸੀਗੇ ਜਾਂ ਜਿਹੜੇ ਆਗੂ ਸੀਗੇ, ਉਹਨਾਂ ਨੂੰ ਨਜ਼ਰਬੰਦ ਕਰ ਲਿਆ। ਤੇ ਜੈਤੋ ਵਿਖੇ ਵੀ ਇੱਕ ਨਛੱਤਰ ਸਿੰਘ ਪ੍ਰਧਾਨ ਆ ਕਿਸਾਨ ਯੂਨੀਅਨ ਦਾ ਪ੍ਰਧਾਨ, ਉਹਨੂੰ ਨਜ਼ਰਬੰਦ ਕੀਤਾ ਗਿਆ ਹੈਗਾ। ਆਪਾਂ ਸਾਰੀ ਗੱਲਬਾਤ ਕਰਦੇ ਹਾਂ, ਆਜੋ। ਤੇ ਕਿਉਂਕਿ ਉਹਨਾਂ ਬਾਰ ਦੇ ਵਿੱਚ ਉਹਨਾਂ ਨੇ ਵੀ ਧਰਨਾ ਲਾਤਾ ਤੇ ਆਪਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ ਬਾਈ ਨਛੱਤਰ ਨਾਲ, ਕੀ ਮੁੱਦਾ ਸੀਗਾ ਕੀ ਨਹੀਂ। ਤੇ ਬਾਈ ਖੜਾ ਤੇ ਆਪਾਂ ਕਰਦੇ ਹਾਂ ਗੱਲਬਾਤ। ਸਾਰਾ ਕਵਰ ਕਰਤਾ ਇੱਧਰ ਦੇਖੋ ਜੀ। ਤੇ ਆਪਾਂ ਪਹੁੰਚ ਚੁੱਕੇ ਹਾਂ ਬਾਈ ਨਛੱਤਰ ਕੋਲੇ ਤੇ ਆਪਾਂ ਸਾਰੀ ਗੱਲਬਾਤ ਕਰਾਂਗੇ, ਕੀ ਆ ਸਾਰੀ ਗੱਲਬਾਤ ਤੇ ਕਿਹੜੀ ਗੱਲੋਂ ਬਾਈ ਨੂੰ ਘਰੇ ਅ, ਜਿਹੜਾ ਕਿ ਨਜ਼ਰਬੰਦ ਕੀਤਾ ਗਿਆ ਹੈਗਾ, ਕੀ ਮਸਲਾ। ਤੇ ਅ, ਕਿਸਾਨ ਯੂਨੀਅਨ ਮਾਲਵਾ ਦੇ ਮ, ਪ੍ਰਧਾਨ ਨਛੱਤਰ ਸਿੰਘ ਢਿੱਲੋਂ, ਜਿਨ੍ਹਾਂ ਨੂੰ ਕੀ ਘਰੇ ਨਜ਼ਰਬੰਦ ਕੀਤਾ ਗਿਆ, ਆਪਾਂ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਨਛੱਤਰ ਸਿੰਘ ਜੀ।
ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅ, ਪ੍ਰਧਾਨ ਜੀ, ਜਿਹੜਾ ਤੁਹਾਨੂੰ ਅੱਜ ਘਰੇ ਨਜ਼ਰਬੰਦ ਕੀਤਾ ਗਿਆ ਤੜਕੇ ਕਿੰਨੇ ਵਜੇ ਤੇ ਤੋਂ ਮ- ਨਜ਼ਰਬੰਦ ਕੀਤਾ ਗਿਆ ਤੇ ਕੀ ਮੁੱਦਾ ਜੀ ਸਾਰਾ?
ਮੈਨੂੰ ਸਵੇਰ ਤੋਂ ਪਹਿਲੀ ਗੱਲ ਤਾਂ ਅਸੀਂ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਸਾਡੇ ਕਿਸਾਨਾਂ ਦਾ ਦੁੱਖ ਦੇ ਘੜੀ ਵਿੱਚ ਖੜ ਕੇ ਜਿਹੜੀ ਪੰਜਾਬ ਸਰਕਾਰ, ਸੈਂਟਰ ਸਰਕਾਰ ਹੋ ਗਈ, ਦੇਸ਼ ਵਿਦੇਸ਼ਾਂ ਸਾਡੇ ਬੱਚੇ ਬੈਠੇ ਉਹਨਾਂ ਤਾਈਂ ਪਹੁੰਚਾਉਣੇ ਆ। ਬਹੁਤ ਬਹੁਤ ਧੰਨਵਾਦ। ਜਿਹੜਾ ਅੱਜ ਦਾ ਮੇਨ ਮੁੱਦਾ, ਸਾਨੂੰ ਪੰਜ ਵਜੇ ਤੋਂ ਸਾਨੂੰ ਘਰ 'ਚ ਨਜ਼ਰਬੰਦ ਕੀਤਾ ਗਿਆ। ਇਹ ਕੀ ਕੀਤਾ ਸੀ, ਲੁਧਿਆਣਾ ਜੋ ਬੁੱਢਾ ਜੋੜ ਕਾਲਾ ਪਾਣੀ ਪੈ ਰਿਹਾ, ਨਹਿਰਾਂ ਜਾ ਕੇ ਦਰਿਆਵਾਂ ਵਿੱਚ ਜਾ ਕੇ ਉਹ ਰਾਜਸਥਾਨ ਵੀ ਆਪਣੇ ਪੰਜਾਬ 'ਚ ਵੀ ਲਿਜਾ ਰਿਹਾ, ਮਾਲਵਾ ਬੈਲਟ 'ਚ ਆ ਰਿਹਾ, ਉਹਦੇ ਸੰਬੰਧ 'ਚ ਅਸੀਂ ਜਾਣਾ ਚਾਹੁੰਦੇ ਸੀਗੇ, ਉਹਦਾ ਸਾਥ ਦੇਣਾ ਚਾਹੁੰਦੇ ਸੀਗੇ।
ਮਾਲਵਾ ਬੈਲਟ 'ਚ ਆਪਣੇ ਆ ਰਹੀਆਂ ਨਹਿਰਾਂ,
ਬਾਕੀ ਜਿਹੜੀਆਂ ਸਰਕਾਰਾਂ ਹੈ, ਸਰਕਾਰਾਂ ਆਪਸ ਵਿੱਚ ਜਿਵੇਂ ਅੱਜ ਇੱਥੇ ਆਮ ਪਾਰਟੀ ਦੀ ਹੈ ਜਾਂ ਬੀਜੇਪੀ ਹੋ ਗਿਆ, ਕਾਂਗਰਸ, ਦੂਜੇ ਇੱਕ ਦੂਜੇ ਨੂੰ ਭੜਕਾਓ ਕਰਕੇ ਜਾਂ ਵਿੱਚ ਬੰਦੇ ਛੱਡ ਕੇ ਉਹ ਆਪਸ ਵਿੱਚ ਲੜਨਗੇ। ਅਸੀਂ ਲੜਨਾ ਨਹੀਂ ਚਾਹੁੰਦੇ। ਜੋ ਸਾਡਾ ਵੀਰ ਉੱਥੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਵੀ ਲੱਖਾਂ ਸਿਧਾਣਾ ਆਵੇ, ਲੱਖਾਂ ਬੰਦਾ ਆਉਣ, ਅਸੀਂ ਮੂਹਰੇ ਅੜ ਕੇ ਖੜਾਂਗੇ, ਅਸੀਂ ਉਹਨਾਂ ਨਾਲ ਲੜਨ ਨਹੀਂ ਜਾਣਾ। ਜਿਹੜੇ ਸਾਡੇ ਬੱਚਿਆਂ ਦੀ ਹੈ ਭਵਿੱਖ ਆ ਸਾਡਾ, ਅਸੀਂ ਜਿਹੜਾ ਪਾਣੀ ਕਾਲਾ ਪਾ ਰਹੇ ਆ ਉਹਦੇ ਅਸੀਂ ਰੋਕ ਵਾਸਤੇ ਜਾਣਾ ਹੈ। ਜਿਹੜੀਆਂ ਨਾ ਤਾਂ ਕੋਈ ਸਾਡਾ ਫੈਕਟਰੀ ਬੰਦ ਕਰਾਉਣ ਵਾਲੇ ਪਾਸੇ ਹੈ, ਨਾ ਸਾਡਾ ਉਹਨਾਂ ਵੀਰਾਂ ਨਾਲ ਵੈਰ ਆ। ਸਾਡਾ ਕਾਰਨ ਕੀ ਆ, ਅਸੀਂ ਕਹਿਣ ਕੀ ਜ਼ਿਆਦਾ ਅਸੀਂ ਪੰਜਾਬ ਸਰਕਾਰ ਨੂੰ ਵੀ ਇਹੀ ਮੈਸੇਜ ਦਿੰਦੇ ਆ, ਜੋ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਮੁਤਾਬਕ ਉਹਨਾਂ ਨੂੰ ਸਰਟੀਫਿਕੇਟ ਮਿਲਦੇ ਆ, ਪਾਣੀ ਟਰੀਟਮੈਂਟ ਕਰਕੇ ਖੇਤਾਂ 'ਚ ਜਾਂ ਡਰੇਨਾਂ ਸਿੱਟਿਆ ਜਾਵੇ। ਉਹ ਵੀ ਜਿਹੜੀ ਫੈਕਟਰੀ ਵਾਲਿਆਂ ਨੂੰ ਅੱਜ ਅਪੀਲ ਕਰਦੇ ਆ ਤੁਹਾਡੇ ਜਰੀਏ ਵੀ ਉਹ ਆਪਦੇ ਜੇ ਤੁਸੀਂ ਚਲਾ ਕੇ ਟ੍ਰਿਬਿਊਨ ਮੁਤਾਬਕ ਪਾਣੀ ਸੋਧ ਕਰਕੇ ਉਹਨੂੰ ਖੇਤਾਂ 'ਚੋਂ ਜਾਂ ਜਿਹੜਾ ਨਹਿਰਾਂ ਜਾ ਰਿਹਾ ਸੈਟਲ, ਸਾਨੂੰ ਕੋਈ ਇਤਰਾਜ਼ ਨਹੀਂਗਾ। ਜੇ ਤੁਸੀਂ ਪਾਣੀ ਸਿੱਧਾ ਕਾਲਾ ਪਾਣੀ ਜਾਂ ਧਰਤੀ 'ਚ ਪਾਓਗੇ, ਉਸ ਚੀਜ਼ ਤੇ ਅਸੀਂ ਤੁਹਾਡੇ ਨਾਲ ਨਹੀਂ, ਅਸੀਂ ਪੰਜਾਬ ਸਰਕਾਰਾਂ ਨਾਲ ਉਸ ਚੀਜ਼ਾਂ ਤੇ ਟੇਬਲਾਂ ਤੇ ਬਹਿ ਕੇ ਪਹਿਲਾਂ ਗੱਲ ਕਰਾਂਗੇ, ਤੇ ਹੋਇਆ ਤਾਂ ਆਉਣ ਵਾਲਾ ਵੱਡਾ ਸੰਘਰਸ਼ ਵਿੱਢ ਕੇ ਵੀ ਜਿਹੜਾ ਕਾਲੇ ਪਾਣੀ ਦਾ ਸੀ ਉਹ ਬੰਦ ਕਰਾ ਕੇ ਰਵਾਂਗੇ।
ਪ੍ਰਧਾਨ ਜੀ, ਜਿਵੇਂ ਕਾਲੇ ਪਾਣੀ ਦਾ ਮੁੱਦਾ ਆਪਾਂ ਨੂੰ ਸਾਰਿਆਂ ਨੂੰ ਦਿਸੀ ਜਾਂਦਾ, ਸਾਰਿਆਂ ਦੇ ਅੱਖਾਂ ਦੇ ਸਾਹਮਣੇ ਹੈ ਵੀ ਪਾਣੀ ਗੰਦਾ ਪਾਣੀ ਆਪਣੇ ਪੀਣ ਵਾਲੇ ਪਾਣੀ ਦੇ ਵਿੱਚ ਰਲੀ ਜਾਂਦਾ ਤੇ ਪਾਣੀ ਦੂਸ਼ਿਤ ਹੋਈ ਜਾਂਦਾ ਤੇ ਸਾਰੇ ਆਪਣੇ ਪੰਜਾਬ ਰਾਜਸਥਾਨ ਨੂੰ ਗਾਂਹ ਪਾਣੀ ਜਾਂਦਾ, ਜਿਹਦੇ ਨਾਲ ਕਿ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਹੋਈ ਜਾਂਦੀਆਂ, ਸਰਕਾਰ ਨੂੰ ਵੀ ਦਿਸਦਾ ਹੈਗਾ। ਤੇ ਤੁਸੀਂ ਇੱਕ ਚੰਗਾ ਕੰਮ ਕਰ ਰਹੇ ਸੀਗੇ ਸਰਕਾਰ ਨਾਲ ਗੱਲਬਾਤ ਕਰਕੇ ਵੀ ਉਹ ਪਾਣੀ ਰੋਕਣਾ ਸੀਗਾ, ਇਹਦੇ ਵਿੱਚ ਕੋਈ ਵੱਡੀ ਗੱਲ ਤਾਂ ਨਹੀਂ ਸੀਗੀ, ਫਿਰ ਵੀ ਸਰਕਾਰ ਅੱਖੀਂ ਦੇਖ ਕੇ ਵੀ ਇਹ ਕੰਮ ਨਹੀਂ ਹੋਣ ਦੇ ਰਹੀ, ਤੇ ਇਹਨੂੰ ਤੁਸੀਂ ਕੀ ਸਮਝਦੇ ਹੋ ਫਿਰ ਸਰਕਾਰ ਦੀ ਕਿਹਦੇ ਨਾਲ ਮਿਲੀ ਭੁਗਤ ਹੋ ਸਕਦੀ ਹੈ?
ਇਹ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਜਿਹੜਾ ਤੁਸੀਂ ਪੁੱਛਿਆ। ਪਤਾ ਨਹੀਂ ਸਰਕਾਰਾਂ, ਜਿਵੇਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਸਾਡੇ ਨਾਲ ਖੁਦ ਆਪ ਧਰਨੇ ਜਾ ਕੇ ਬਹਿੰਦਾ ਸੀਗਾ, ਇਹੀ ਰੌਲਾ ਪਾਉਂਦੇ ਸੀਗੇ, ਇਹਨਾਂ ਨੇ ਲਾਇਆ ਵੀ ਅਸੀਂ ਬੰਦ ਕਰਾਵਾਂਗੇ, ਪਰ ਜਦੋਂ ਕੁਰਸੀ 'ਚ ਆ ਕੇ ਬਹਿ ਜਾਂਦੇ ਆ ਨਾ, ਜਦੋਂ ਪਤਾ ਨਹੀਂ ਉਹਨਾਂ ਨੂੰ ਕੀ ਹੋ ਜਾਂਦਾ ਤੇ ਕੁਰਸੀ ਦਾ ਨਸ਼ਾ ਹੋ ਜਾਂਦਾ ਜਾਂ ਉਹਨੂੰ ਲੋਕ ਦਿਸਣੋਂ ਹਟ ਜਾਂਦੇ ਆ, ਤੇ ਉਸ ਤੋਂ ਬਾਅਦ ਇਹ ਚੀਜ਼ਾਂ ਭੁੱਲ ਜਾਂਦੇ ਆ। ਪਰ ਨਹੀਂ, ਅਸੀਂ ਉਹਨੂੰ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ, ਜਿਹੜਾ ਇਹ ਪੰਜ ਸਾਲ ਤਾਂ ਬਹੁਤ ਛੇਤੀ ਆ ਜਾਂਦੇ ਆ।
ਹਾਂ,
ਕੱਲੀ ਕੱਲੀ ਗੱਲ ਦਾ ਲੋਕ ਜਵਾਬ ਲੈਣਗੇ। ਪੰਜ ਸਾਲ ਤਾਂ ਆ ਗਏ, ਕੱਲੀ ਗੱਲ ਦਾ ਵੀ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਪੂਰੇ ਕਿਉਂ ਨਹੀਂ ਹੋਏ? ਕਿਸਾਨਾਂ ਨੂੰ ਤੁਸੀਂ ਸਾਡੇ ਬੱਚੇ ਜਿਹੜਾ ਕਾਲਾ ਪਾਣੀ ਪਿਆ ਰਿਹਾ, ਕੱਲੇ ਸਾਨੂੰ ਨਹੀਂ ਪਿਆਰੇ, ਬੱਚੇ ਉਹਨਾਂ ਦੇ ਵੀ ਹੈ। ਕਿੰਨਾ ਚਿਰ ਪਿਆਰਾ ਜਦੋਂ ਪਾਣੀ ਰਿਹਾ ਨਾ ਜਗ੍ਹਾ ਦਾ ਕਰ ਕਰਕੇ।
ਆ ਉਹੀ ਤਾਂ ਗੱਲ ਹੈ, ਜੇ ਪਾਣੀ ਉਹ ਛੂ ਕਹਿੰਦੇ ਆ ਵੀ ਪਾਣੀ ਸਹੀ ਆ, ਤਾਂ ਫਿਰ ਆਪਣੇ ਬੱਚਿਆਂ ਨੂੰ ਜਾਂ ਆਪ ਉਹ ਪਾਣੀ ਪੀ ਕੇ ਦੇਖਣ ਇੱਕ ਵਾਰੀ।
ਵੀ ਉਹਨਾਂ ਨਹੀਂ, ਪਾਣੀ ਪੀਣਾ ਪਊਗਾ, ਅੱਜ ਨਾ ਪੀਣਗੇ ਉਹਨਾਂ ਦੀ ਅਗਲੇ ਪੀੜ੍ਹੀ ਪੀ ਲੂਗੀ।
ਹੂੰ
ਇਹਦਾ ਜਿੱਥੇ ਮਰਜ਼ੀ ਭੱਜ ਲੈਣ, ਠੀਕ ਆ, ਅੱਜ ਸਰਮਾਏਦਾਰ ਬਣੇ ਬੈਠੇ ਆ, ਚਲੋ ਉਹਨਾਂ ਕੇ ਆਰਓ ਲਾਤੇ, ਪਰ ਆਰਓ ਵੀ ਤਾਂ ਹੀ ਕੰਮ ਕਰੂਗਾ ਜੇ ਪਾਣੀ ਥੱਲੇ ਸਹੀ ਰਹੂਗਾ। ਤਾਂ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੋਈ ਦਾਇਆ ਦਾਇਆ ਖੇਲੇ ਜਗਤ ਜਗਤ।
ਆ ਜਿਵੇਂ ਕਹਿੰਦੇ ਹੁੰਦੇ ਪਵਨ ਗੁਰੂ ਪਾਣੀ ਪਿਤਾ ਆਪਾਂ ਨੂੰ। ਹਾਂ ਹਾਂ
ਜੇ ਤਾਂ ਅੱਜ ਉਹਨਾਂ ਨੂੰ ਆਇਆ ਵੀ ਅਸੀਂ ਹਕਾਰ ਹੈ ਫੈਕਟਰੀਆਂ ਤਾਂ ਜਿਹੜਾ ਮੰਨ ਲਾ ਵੀ ਜਾਂਦਾ ਉਹਨਾਂ ਚੜਾਵਾ ਚੜ੍ਹਦਾ, ਉਹ ਗੱਲ ਜਿਹੜੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਮੁਤਾਬਕ ਉਹ ਚੱਲ ਰਹੀ ਰਹੇ, ਜਾਂ ਉਹਨਾਂ ਨੂੰ ਉਹ ਰੋਕ ਨਹੀਂ ਰਹੇ ਜਾਂ ਚੜਾਵਾ ਕਰ ਰਹੇ।
ਹੂੰ
ਜਿਵੇਂ ਉਹਨਾਂ ਨੂੰ ਤਾਂ ਇਹ ਜਿਵੇਂ ਆਪਣਾ ਮਹਿਕਮੇ ਰੱਖ ਲਾ, ਹੁਣ ਪਿੱਛੇ ਪਰਾਲੀ ਤੇ ਕਿੰਨਾ ਰੌਲਾ ਪਾਇਆ ਇਹਨਾਂ ਨੇ, ਝੋਨਾ ਆਇਆ ਨਹੀਂ ਸੀ, ਡੇਢ ਮਹੀਨਾ ਪਹਿਲਾਂ ਰੌਲਾ ਪਾਉਣ ਲੱਗ ਗਏ, ਇਹ ਪਰਾਲੀ ਦਾ ਪ੍ਰਦੂਸ਼ਣ ਹੁੰਦਾ, ਤੁਸੀਂ ਅੱਗ ਨਾ ਲਾਇਓ। ਉਹ ਸਾਰਾ ਸਾਲ ਚੱਲਦੇ, ਉਧਰ ਪਤਾ ਨਹੀਂ ਕਿਉਂ ਨਹੀਂ ਧਿਆਨ ਜਾਂਦਾ ਇਹਨਾਂ ਦਾ।
ਤੁਹਾਡੇ ਕਹਿੰਦਾ ਵਾ ਵੀ ਸਰਕਾਰਾਂ ਜਿਹੜੀਆਂ ਉਹ ਵਪਾਰੀ ਵਰਗ ਨਾਲ ਰਲ ਕੇ ਚੱਲ ਰਹੀਆਂ, ਜਮਾਂ ਅੱਖੀਂ ਦੇਖ ਕੇ ਆਪਣੇ ਪੰਜਾਬ ਦੇ ਬੱਚਿਆਂ ਨੂੰ, ਨਿੱਕੇ ਨਿੱਕੇ ਬੱਚਿਆਂ ਨੂੰ ਕੈਂਸਰ ਹੋਈ ਜਾਂਦਾ, ਆਪਾਂ ਹਸਪਤਾਲਾਂ ਵਿੱਚ ਦੇਖਦੇ ਹਾਂ, ਇਹ ਕੈਂਸਰ ਆ ਜਿਹੜਾ ਉਹੀ ਪਾਣੀ ਦੇ ਨਾਲ ਹੋ ਰਿਹਾ, ਸਰਕਾਰਾਂ ਨੂੰ ਦੱਸ ਵੀ ਰਿਹਾ ਪਰ ਸਰਕਾਰ ਐਕਸ਼ਨ ਨਹੀਂ ਲੈ ਰਹੀਆਂ।
ਨਹੀਂ, ਉਹੀ ਤੈਨੂੰ ਕਰ ਰਹੇ ਆ ਨਾ, ਅਸੀਂ ਅੱਜ ਚੱਲੇ ਸੀਗੇ ਪੰਜਾਬ ਨੂੰ ਬਚਾਉਣ ਵਾਸਤੇ, ਰਾਜਸਥਾਨ ਨੂੰ, ਜਿੰਨੇ ਵੀ ਸਟੇਟਾਂ 'ਚ ਆ ਰਹੇ ਸੀਗੇ, ਲੋਕਾਂ ਲੋਕਾਂ ਦੇਣਾ ਚਾਹੀਦਾ ਸੀਗਾ, ਪਰ ਲੋਕ ਤਾਂ ਸਾਥ ਬੈਠੇ, ਲੋਕ ਖੜੇ ਆ, ਹਜੇ ਥੋੜ੍ਹੀ ਕਾਲ ਕੀਤੇ ਸੀ, ਨਾਲ ਦੀ ਨਾਲ ਲੋਕ ਤਾਂ ਆ ਗਏ ਆ।
ਹੂੰ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਇਹਦੇ ਵਿੱਚ। ਹੂੰ
ਪਰ ਸਰਕਾਰਾਂ ਦਾ ਪਤਾ ਨਜ਼ਰੀਆ ਸਾਨੂੰ ਬੰਦ ਕਰਕੇ ਕਿੰਨਾ ਚਿਰ ਬੰਦ ਕਰ ਲੈਣਗੇ? ਲੋਕ ਇੱਕ ਦਿਨ ਪੂਰਾ ਹਜੂਮ ਉੱਠੂਗਾ, ਇਹਨਾਂ ਸਰਕਾਰਾਂ ਦੇ ਤਖਤੇ ਪਲਟ ਦੇਣਗੇ ਜੇ ਇਹ ਨਾ ਰਹੇ ਤਾਂ।
ਮਤਲਬ ਕਿ ਤੁਹਾਡੇ ਪ੍ਰਧਾਨ ਜੀ ਤੜਕੇ ਪੰਜ ਵਜੇ ਤੋਂ ਲੈ ਕੇ ਬਾਰਾਂ ਦੇ ਵਿੱਚ ਪੁਲਿਸ ਆ ਗਈ ਵੀ ਤੁਹਾਨੂੰ ਜਾਣ ਨਹੀਂ ਦੇਣਾ। ਹੋਰ ਹੋਰ ਵੀ ਤੁਹਾਡੇ ਕੋਲ ਕੋਈ ਖਬਰ ਆਈ ਹੈ ਕਿ ਇਹਨੂੰ ਹੋਰ ਵੀ ਨਜ਼ਰਬੰਦ ਕੀਤਾ ਗਿਆ?
ਨਹੀਂ, ਹਜੇ ਦੇਖਿਆ ਨਹੀਂ ਮੈਂ ਉਸ ਹਿਸਾਬ ਨਾਲ। ਤੇ, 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 ਕਈ ਥਾਂ ਕੀਤਾ, ਸਾਡੇ ਜੈਤੋ 'ਚ ਵੀ ਤਾਂ ਕਈ ਕੀਤਾ, ਦੂਜੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਉੱਥੇ ਵੀ ਕੁਛ ਉਹਨਾਂ ਨੇ ਕੀਤਾ ਵਾ, ਜਿੱਥੇ ਜਿੱਥੇ ਵੀ ਹੈਗਾ ਵਾ, ਕਈਆਂ ਨੂੰ ਅਰੈਸਟ ਵੀ ਕੀਤਾ ਵਾ।
ਤੇ ਪ੍ਰਧਾਨ ਜੀ, ਤੁਸੀਂ ਹੁਣ ਜਾਂਦੇ ਜਾਂਦੇ ਆਪਣੇ ਜਿਹੜੇ ਕਿਸਾਨ ਵੀਰ ਜਾਂ ਦਰਸ਼ਕ ਵੇਖ ਰਹੇ ਆ ਵੀਡੀਓ, ਜਿਹੜੇ ਕਿ ਕਾਲੇ ਪਾਣੀ ਦੇ ਸਾਰਿਆਂ ਨੂੰ ਪਤਾ ਵੀ ਘਰਾਂ ਦੇ ਵਿੱਚ ਬੈਠੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਜਿਹੜਾ ਕਾਲਾ ਪਾਣੀ ਪੀਤਾ ਉਹ ਵੀ ਰਹੀ ਹੈ।
ਨਹੀਂ, ਤੁਹਾਡਾ ਬਹੁਤ ਵਧੀਆ ਸਵਾਲ ਹੈ, ਇਹ ਪਤਾ ਸਭ ਨੂੰ ਆ।
ਹੂੰ, ਪਤਾ ਸਾਰਿਆਂ ਨੂੰ, ਅੱਖਾਂ ਸਾਹਮਣੇ ਆ।
ਸਾਡੇ ਜੇ ਮੁਲਾਜ਼ਮ ਵੀਰ ਖੜੇ ਆ, ਇਹਨਾਂ ਦੇ ਬੱਚੇ ਆ, ਠੀਕ ਆ, ਇਹਨਾਂ ਦੇ ਡਿਊਟੀਆਂ ਜਾਣ ਨੂੰ ਅਸੀਂ ਵੀਰੇ ਨਹੀਂ ਸੀਗੇ ਜਾ ਵੜਦੇ, ਅਸੀਂ ਸਰਕਾਰ ਦੇ ਕੰਨਾਂ ਤਾਂ ਇਹਨਾਂ ਦੇ ਨਾਲ ਬੈਠੇ ਉਹਨਾਂ ਦੇ।
ਹੂੰ ਹੂੰ
ਜਿਹੜੇ ਤੁਸੀਂ ਦੱਸਿਆ ਵੀ ਘਰਾਂ 'ਚ ਬੈਠੇ ਆ,
ਹੂੰ
ਪਤਾ ਉਹਨਾਂ ਨੂੰ ਵੀ ਹੈ।
ਹੂੰ
ਜਿਹਨੂੰ ਸੇਕ ਲੱਗਦਾ ਨਾ, ਆਟੋਮੈਟਿਕ ਉੱਠ ਕੇ ਭੱਜਿਆ।
ਹੂੰ
ਸੇਕ ਲੱਗਣਾ ਕਿ ਜਿਹੜੀ ਸਰਕਾਰਾਂ ਸਰਕਾਰਾਂ ਪੂਰੇ ਜਾਲ ਮੱਤ ਤੇ ਹੋ ਚੁੱਕੀਆਂ।
ਹੂੰ
ਇਹ ਹੌਲੀ ਹੌਲੀ ਸੇਕ, ਜਿਵੇਂ ਅੱਜ ਵੀਹ ਪਰਸੈਂਟ ਹੈ, ਕੱਲ੍ਹ ਨੂੰ ਤੀਹ ਪਰਸੈਂਟ ਹੈ, ਚਾਲੀ ਪਰਸੈਂਟ ਹੈ। ਜੇ ਮੰਨ ਲਾ ਮੇਰੇ ਮਾਮੇ ਦਾ ਮੁੰਡਾ ਆਇਆ ਵਾ ਰਾਜਸਥਾਨ ਚੋਂ, ਉਹ ਰਾਤ ਦਾ ਇੱਥੇ ਆਇਆ ਵਾ, ਉੱਥੇ ਚਾਰ ਚਾਰ ਬੱਸਾਂ ਭਰ ਕੇ ਆਉਂਦੇ ਆ, ਉਹਨਾਂ ਨੂੰ ਸੇਕ ਲੱਗੀ ਜਾਂਦਾ ਨਾ।
ਹੂੰ
ਜਿਹੜੇ ਕਈ ਬੈਲਟਾਂ ਨਹੀਂ ਲੱਗਦਾ ਸੇਕ, ਯਾਰ ਐਵੇਂ ਰੌਲਾ ਪਾ ਰਹੇ ਆ, ਕਈ ਲੱਖੇ ਸਿਧਾਣੇ ਦੇ ਉਲਟਾ, ਕਈ ਫੇਸ ਆਈਡੀਆ ਬਣਾ ਕੇ ਕਰ ਰਹੇ ਆ। ਪਰ ਨਹੀਂ, ਮੈਂ ਜਿਹੜੇ ਘਰਾਂ 'ਚ ਬੈਠਾ ਉਹਨਾਂ ਨੂੰ ਕਹੇ ਜਾਗਣਾ ਚਾਹੀਦਾ, ਆਪਦੇ ਪੋਤਰਿਆਂ ਨੂੰ ਬਚਾਉਣ ਦੀ ਖਾਤਰ ਆਪਾਂ ਨੂੰ ਇਹ ਵੱਡੇ ਕਦਮ ਚੱਕਣੇ ਪੈਣਗੇ।
ਹੂੰ ਕਿਉਂਕਿ ਜੇ ਅੱਜ ਨਾ ਉੱਠੇ ਤਾਂ ਆਪਣੀਆਂ ਗਾਂਹ ਵਾਲੀਆਂ ਪੀੜ੍ਹੀਆਂ ਦੇ ਲਈ ਪਾਣੀ ਪੀਣ ਯੋਗ ਨਹੀਂ ਰਹਿਣਾ।
ਨਹੀਂ ਰਹਿਣਾ, ਇਹ ਸਹੀ ਗੱਲ ਕਹੀ ਜਾਂਦਾ। ਪਾਣੀ ਮੁੱਕ ਜੂ, ਪਾਣੀ ਮੁੱਕਦਾ ਨਹੀਂ। ਮੈਂ ਅੱਗੇ ਦਸ ਕੱਟਿਆ, ਅੱਜ ਸੌ ਵਾਲਾ ਪਾਣੀ ਇੱਕ ਨੰਬਰ ਸੀਗਾ, ਉਹ ਦੋ ਨੰਬਰ ਹੋ ਗਿਆ। ਦੋ ਸੌ ਵਾਲਾ ਅੱਜ ਸੀਗਾ, ਉਹ ਇੱਕ ਉਹ ਤਿੰਨ ਤੇ ਜਾ ਵੜਿਆ। ਸਾਢੇ ਤਿੰਨ ਸੌ ਵਾਲਾ ਇੱਕ ਨੰਬਰ ਹੋ ਗਿਆ। ਸੱਤ ਸੌ ਤਾਈਂ ਲੋਕ ਆਪਣੇ ਜਾ ਵੜੇ ਆ। ਇਹ ਵਿੱਚ ਕਿੰਨਾ ਕੁ ਚਿਰ ਗਾਂਹ ਜਾਵਾਂਗੇ? ਪਾਣੀ ਮੁੱਕਣੇ, ਪਾਣੀ ਦੀ ਤਾਂ ਖਰਾਬ ਹੋਈ ਜਾਣਾ।
ਕਿਉਂਕਿ ਪ੍ਰਧਾਨ ਜੀ ਪ੍ਰਧਾਨ ਜੀ, ਕਿ ਮੈਂ ਲਾਸਟ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਬਸ। ਤੁਸੀਂ ਦੇਖਿਆ ਹੋਊਗਾ, ਤੁਸੀਂ ਆਪਣੀ ਲਾਈਫ ਜ਼ਿੰਦਗੀ ਵਿੱਚ ਤੁਸੀਂ ਬਹੁਤ ਕੁਝ ਦੇਖਿਆ ਹੈ ਨਾ। ਜਿਵੇਂ ਆਪਾਂ ਪਹਿਲਾਂ ਵੇਖਦੇ ਸੀ ਆਪਣੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਕੋਈ ਟਾਮਾ ਟੱਲਾ ਕੈਂਸਰ ਦਾ ਮਰੀਜ਼ ਹੁੰਦਾ ਸੀ ਕਦੇ ਕਦੇ, ਜਿਹਨੂੰ ਆਪਾਂ ਕਹਿੰਦੇ ਸੀ ਆਪਣੇ ਆਪ ਹੀ ਵੀ ਫਲਾਣੇ ਨੂੰ ਤਾਂ ਭੈੜਾ ਹੋਇਆ ਵਾ, ਨਾਂ ਨਹੀਂ ਲੈਂਦੇ ਸੀਗੇ। ਤੇ ਅੱਜ ਆਪਾਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਘਰ ਘਰ ਦੇ ਵਿੱਚ ਮਰੀਜ਼ ਹੋਏ ਪਏ ਆ ਕੈਂਸਰ ਦੇ। ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ ਜੀ?
ਨਹੀਂ, ਇਹ ਸਰਕਾਰਾਂ ਨਾ, ਜਿਵੇਂ ਪਹਿਲਾਂ ਸਰਕਾਰ ਨੇ ਹਰੀ ਕ੍ਰਾਂਤੀ ਲਿਆਂਦੀ, ਸਾਨੂੰ ਆਪਾਂ ਨੂੰ ਲੋੜ ਨਹੀਂ ਸੀ, ਹਰੀ ਕ੍ਰਾਂਤੀ 'ਚ ਆਪਾਂ ਨੂੰ ਮੜਤਾ।
ਹੂੰ। ਹੂੰ
ਹੁਣ ਸਰਕਾਰਾਂ ਰੌਲਾ ਲੱਗ ਗਈਆਂ, ਇਹ ਜ਼ਹਿਰ ਵਰਤਦੇ ਆ, ਰੌਲਾ ਪਾਈ ਜਾਂਦੇ ਨਾ।
ਹੂੰ।
ਅੱਜ ਦੇ ਤੁਸੀਂ ਆਪਣੇ ਫਰੀਦਕੋਟ ਦੇ ਚੀਫ ਸਾਹਿਬ ਪਾ ਰਹੇ ਆ, ਕਹਿੰਦੇ ਵੀ ਤੁਹਾਡਾ ਜਿਹੜਾ ਗੁਲਾਬੀ ਸੁੰਡੀ ਪੈ ਰਹੀ ਹੈ, ਉਹਨੂੰ ਕਲੋਰੋ ਢਾਈ ਸੌ ਗ੍ਰਾਮ ਲਾ ਕੇ ਪਾਓ ਤੇ ਤੁਹਾਡੀ ਸੁੰਡੀ ਨਹੀਂ ਪੈਣੀ।
ਹੂੰ
ਇੱਕ ਪਾਸੇ ਸਰਕਾਰਾਂ ਕੈਮੀਕਲ ਤੋਂ ਰੋਕ ਰਹੀਆਂ, ਇੱਕ ਪਾਸੇ ਖੇਤੀਬਾੜੀ ਮਹਿਕਮਾ ਕਿਸਾਨ ਨੂੰ ਪਵਾ ਰਿਹਾ ਵੀ ਤੁਸੀਂ ਢਾਈ ਸੌ ਤਿੰਨ ਸੌ ਗ੍ਰਾਮ ਲਾ ਕੇ ਪਾਓ। ਹੁਣ ਦੱਸੋ ਕਿ ਕੌਣ ਜ਼ਿੰਮੇਵਾਰ ਹੈ? ਕੁਛ ਜ਼ਿੰਮੇਵਾਰ ਅਸੀਂ ਆ, ਜਿਹੜੇ ਸਾਡੀਆਂ ਰਸੋਈਆਂ, ਜਿਵੇਂ ਕਿਸਾਨ ਨੂੰ ਬਦਨਾਮ ਕਰਨ ਤੇ ਤੁਲੇ ਹੋਏ ਨਾ, ਜਿਹੜੇ ਕਿਸਾਨ ਨੂੰ ਕਹਿੰਦੇ ਇਹ ਰੇਹ ਵੱਧ ਪਾਉਂਦੇ ਆ, ਇਹ ਸਪਰੇਅ ਵੱਧ ਕਰਦੇ ਆ। ਜਿਹੜੀ ਰੇਹ ਸਪਰੇਅ ਉਹ ਕਿਸਾਨ ਨੀਗਾ, ਜਿਹੜੇ ਇਹ ਲੀਸਾ ਪੋਲ ਹਰੇਕ ਦੇ ਰਸੋਈ 'ਚ ਪਿਆ, ਨਿਰਾ ਕੈਂਸਰ ਆ ਉਹ, ਠੀਕ ਆ ਨਾ?
ਹੂੰ ਕੈਂਸਰ ਆ।
ਮੈਂ ਤਾਂ ਇਹ ਕਹਿਣਾ, ਜਿਹੜੇ ਭਾਂਡੇ ਆ, ਸਾਡੇ ਮਾਤਾ ਸੀਗੇ, ਸਾਡੇ ਦਾਦੀਆਂ ਸੀਗੀਆਂ, ਭਾਂਡੇ ਸਵਾਹ ਨਾਲ ਮਾਂਜਦੀਆਂ ਸੀਗੀਆਂ, ਕਿਸੇ ਨੂੰ ਕੈਂਸਰ ਨਹੀਂ ਸੀਗਾ।
ਜਿਹੜੀ ਅ, ਰੋਟੀ ਵਧੀਆ ਆਪਦਾ ਖਾਂਦੇ ਸੀ ਹੱਸ ਖੇਡ ਕੇ, ਜਿਹੜੇ ਧੂਏ ਤੋਂ ਪ੍ਰਦੂਸ਼ਣ ਦਾ ਕਰਿਆ, ਮੂਹਰੇ ਚੁੱਲ੍ਹੇ ਤੇ ਬਹਿ ਕੇ ਆਪਣਾ ਅ, ਜਿਹੜੀ ਆਪਣਾ ਛਟੀਆਂ ਡਾਹ ਡਾਹ ਕੇ ਉਹਨਾਂ ਦੇ ਅੱਖਾਂ ਧੂੰਆਂ ਪੈਂਦਾ, ਰੋਟੀ ਰਾੜਦੇ ਸੀ, ਕਿਸੇ ਦੀ ਨਿਗਾਹ ਘੱਟ ਨਹੀਂ ਸੀਗੀ ਅੱਜ ਤੇ ਅੱਜ ਸੌ ਪਰਸੈਂਟ ਅੱਸੀ ਪਰਸੈਂਟ ਤੱਕ ਨਿਗਾਹ ਘੱਟ ਹੈ ਤੇ ਪੰਜਾਹ ਪਰਸੈਂਟ ਕੈਂਸਰ ਹੈ।
ਰੋਟੀ ਰਾੜਦੇ ਸੀ।
ਕੈਂਸਰ ਕਿਉਂ ਹੈ? ਇਹ ਜਿਹੜੀਆਂ ਆਪਣਾ ਖਾਣਾ ਪੀਣਾ 'ਚ ਫਰਕ ਪੈ ਚੁੱਕਿਆ। ਤੇ ਬਦਨਾਮ ਕਿਹਨੂੰ ਕਰ ਰਹੇ ਆ?
ਹੂੰ ਤੇ ਬਾਕੀ ਜਿਹੜਾ
ਬਦਨਾਮ ਕਿਸਾਨ ਨੂੰ ਕਰ ਰਹੇ ਆ।
ਹਾਂ ਤੇ ਬਾਕੀ ਜਿਹੜਾ ਆਪਾਂ ਵੇਖਦੇ ਆ ਵੀ ਪਾਣੀ ਤਾਂ ਸ਼ਰੇਆਮ ਹੀ ਆ ਰਿਹਾ ਨਾ ਆਪਣੀ ਬੈਲਟ ਨੂੰ ਇੱਧਰ ਨੂੰ ਨਹਿਰਾਂ ਜਿਹੜੀਆਂ ਆ ਰਹੀਆਂ।
ਨਹੀਂ, ਪੂਰਾ ਸ਼ਰੇਆਮ ਪਤਾ ਸਾਰਿਆਂ ਨੂੰ, ਉੱਤੋਂ ਹੀ ਲੰਘੀ ਜਾਂਦੇ ਆ, ਇਹ ਲੰਘੀ ਜਾਂਦੇ ਆ, ਪਤਾ ਨਹੀਂ ਇਹ ਪਤਾ ਲੱਗੇ।
ਹੂੰ ਹੂੰ
ਇਸ ਵਾਸਤੇ ਮੈਂ ਕਹਿਣਾ ਵੀ ਜਿਹੜੀ ਲੜਾਈ ਹੈ, ਅੱਗੇ ਵੀ ਜਿਵੇਂ ਅੰਦੋਲਨ ਦਿੱਲੀ ਲੜ ਕੇ ਸ਼ਾਂਤਮਈ ਢੰਗ ਨਾਲ ਲੜ ਕੇ ਆਏ ਆ, ਜਿਹੜੇ ਇਹ ਲੋਕਾਂ ਨੂੰ ਕਰਕੇ ਪੂਰਾ ਸ਼ਾਂਤਮਈ ਢੰਗ ਨਾਲ ਅਸੀਂ ਜੋ ਵੀ ਸੰਯੁਕਤ ਕਿਸਾਨ ਮੋਰਚੇ ਦਾ ਹੋਇਆ, ਜੋ ਵੀ ਲੱਖਾ ਕਰੂਗਾ, ਫਿਰ ਇਸ ਢੰਗ ਨਾਲ ਸ਼ਾਂਤਮਈ ਢੰਗ ਨਾਲ ਲੜਾਂਗੇ। ਜਿਵੇਂ ਅੱਜ ਉਹ ਉਹਦਾ ਬਿਆਨ ਸੀਗਾ ਵੀ ਲੱਖ ਬੰਦਾ ਅਸੀਂ ਮੂਹਰੇ ਖੜਾ, ਅਸੀਂ ਲੱਖ ਬੰਦਾ ਅਸੀਂ ਲੜਨ ਤਾਂ ਨਹੀਂ ਚੱਲੇ ਉਹਦੇ ਨਾਲ, ਅਸੀਂ ਤਾਂ ਉਹਨਾਂ ਨੂੰ ਅਵੇਅਰ ਕਰਨ ਚੱਲੇ ਸੀ ਜਿਹੜਾ ਕਾਲਾ ਪਾਣੀ ਹੈ, ਕਾਲੇ ਪਾਣੀ ਨੂੰ ਅਸੀਂ ਰੋਕ ਲਾ ਰਹੇ ਹਾਂ, ਠੀਕ ਹੈ ਨਾ?
ਹੂੰ ਹੂੰ ਹੂੰ
ਜਿਹੜਾ ਪਾਣੀ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਮੁਤਾਬਕ ਉਹਨਾਂ ਨੂੰ ਸੋਧ ਕਰਕੇ ਖੇਤਾਂ ਨੂੰ ਦਿੱਤਾ ਜਾਵੇ ਤੇ ਜਿਹੜੇ ਨਾ ਉਹਨਾਂ ਨੂੰ ਜਾ ਕੇ ਭਾਵੇਂ ਤੁਸੀਂ ਨਹਿਰਾਂ ਦਰਿਆਵਾਂ ਸਿੱਟ ਸਕਦੇ ਹੋ।
ਵੀ ਕਹਿੰਦਾ ਬਾਬਾ ਤੁਸੀਂ ਤਾਂ ਇੱਕ ਪੀਸਫੁਲੀ ਦਾ ਪ੍ਰੋਟੈਸਟ ਕਰਨ ਜਾ ਰਹੇ ਸੀ, ਪਰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ।
ਨਜ਼ਰ ਬੰਦ ਕਰ ਲਿਆ। ਹਾਂ, ਕਿੰਨਾ ਚਿਰ ਕਰਨਗੇ? ਕਿਸਾਨ ਦਬਦੇ ਨਹੀਂ, ਕੋਈ ਵੀ ਨਹੀਂ ਦਬਦਾ, ਜਿੱਥੇ ਜਿੰਨਾ ਵਿਪਤਾ ਪੈਂਦੀ ਸਾਰੇ ਖੜ੍ਹ ਜਾਂਦੇ।
ਹੂੰ ਸੋ ਦਰਸ਼ਕੋ, ਤੁਸੀਂ ਦੇਖਿਆ ਪ੍ਰਧਾਨ ਨਛੱਤਰ ਸਿੰਘ ਢਿੱਲੋਂ ਨਾਲ ਆਪਾਂ ਗੱਲਬਾਤ ਕੀਤੀ ਹੈ, ਜਿਨ੍ਹਾਂ ਨੂੰ ਕਿ ਤੜਕੇ ਸਵੇਰ ਤੋਂ ਲੈ ਕੇ ਹੀ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਸੀਗਾ।
ਹੂੰ।
ਤੜਕੇ ਚਾ ਪੰਜ ਵਜੇ ਤੋਂ ਲੈ ਕੇ ਮੁਲਾਜ਼ਮਾਂ ਨੇ ਘਰੇ ਨਜ਼ਰਬੰਦ ਕਰ ਲਿਆ। ਮੁੱਦਾ ਕੀ ਸੀਗਾ? ਮੁੱਦਾ ਇਹ ਸੀਗਾ ਜਿਹੜਾ ਕਾਲਾ ਪਾਣੀ, ਕਾਲੇ ਪਾਣੀ ਦਾ ਮੁੱਦਾ ਸੀਗਾ। ਕਾਲਾ ਪਾਣੀ ਆਪਾਂ ਵੇਖਦਾ ਜਿਹੜਾ ਬੁੱਢਾ ਨਾਲਾ, ਆਪਾਂ ਨੂੰ ਸਾਰਿਆਂ ਨੂੰ ਪਤਾ, ਤੇ ਬੁੱਢੇ ਨਾਲੇ ਦੇ ਵਿੱਚ ਜਿਹੜਾ ਜਾਣੀ ਕਿ ਫੈਕਟਰੀਆਂ ਦਾ ਗੰਦਾ ਪਾਣੀ ਰਲ ਰਿਹਾ, ਉਹਦੇ ਵਾਸਤੇ ਇੱਕ ਕਾਲ ਦਿੱਤੀ ਗਈ ਸੀਗੀ ਕਿ ਸਾਰੇ ਲੋਕ ਇਕੱਠੇ ਹੋਓ, ਆਪਾਂ ਉਹ ਰੁਕ ਗਏ, ਕਿਉਂਕਿ ਉਹ ਨਿਰਾ ਕੈਂਸਰ ਆ, ਕੈਂਸਰ ਆ ਰਿਹਾ ਮਾਲਵਾ ਬੈਲਟ ਦੇ ਵਿੱਚ। ਸਾਰੀਆਂ ਆਪਣੇ ਨਹਿਰਾਂ ਦੇ ਵਿੱਚ ਆਪਾਂ ਪਾਣੀ ਪੀ ਰਹੇ ਆ, ਜਿਹੜਾ ਇਹ ਇਹ ਕੈਂਸਰ ਪੀ ਰਹੇ ਆ, ਜਮਾਂ ਕੈਂਸਰ ਆਪਣੇ ਘਰੇ ਆ ਰਿਹਾ। ਸੋ ਕਿਸਾਨਾਂ ਨੂੰ ਘਰਾਂ ਦੇ ਵਿੱਚ ਜਾਂ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ, ਜਿਨ੍ਹਾਂ ਨੇ ਉੱਥੇ ਪਹੁੰਚਣਾ ਸੀਗਾ। ਸਰਕਾਰ ਦੀਆਂ ਇਹ ਕਿੱਦਾਂ ਦੀਆਂ ਨੀਤੀਆਂ ਤੁਹਾਨੂੰ ਲੱਗ ਰਹੀਆਂ? ਜੇ ਤੁਹਾਨੂੰ ਪਤਾ ਲੱਗਦਾ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਸਰਕਾਰ ਸਹੀ ਕਰ ਰਹੀ ਹੈ, ਜਿਹੜੇ ਆਗੂ ਸੀ ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰਨਾ ਕਿੰਨਾ ਕੁ ਜਾਇਜ਼ ਆ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਨੂੰ ਹੋਰ ਵੀ ਇਦਾਂ ਦੀਆਂ ਖਬਰਾਂ ਅਸੀਂ ਚੈਨਲ ਉੱਤੇ ਦਿਖਾਉਂਦੇ ਰਹਿੰਦੇ ਆ, ਤੇ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।